ਕਿ ਨਾਮ ਜਪਣ ਦੇ ਨਾਲ ਬੰਦੇ ਦਾ ਦੁਨੀਆ ਦੇ ਉੱਤੇ ਨਾਮ ਰਹਿ ਜਾਂਦਾ ਹੈ। ਜਿਹੜਾ ਨਾਮ ਨਹੀਂ ਜਪਦਾ ਉਹਦਾ ਨਾਮ ਰਹਿੰਦਾ ਨਹੀਂ। ਬੜੇ ਬੜੇ ਅਮੀਰ ਅਮੀਰ ਲੋਕ ਹੋਏ, ਧਨੀ ਪੁਰਸ਼ ਹੋਏ, ਜ਼ਮੀਨਾਂ ਜਾਇਦਾਦਾਂ ਵਾਲੇ ਹੋਏ, ਪੜ੍ਹੇ ਲਿਖੇ ਹੋਏ, ਉਚੇਰੀ ਵਿੱਦਿਆ ਹਾਸਲ ਕਰਨ ਵਾਲੇ, ਵੱਡੀਆਂ ਡਿਗਰੀਆਂ ਲੈਣ ਵਾਲੇ, ਉੱਚੀਆਂ ਕੁਰਸੀਆਂ ਦੇ ਉੱਤੇ ਅਫਸਰੀ ਭੋਗਣ ਵਾਲੇ ਬੜੇ ਬੜੇ ਬੰਦੇ ਹੋਏ, ਪਰ ਉਹ ਚਲੇ ਗਏ, ਉਹਨਾਂ ਦਾ ਨਾਮ ਨਹੀਂ ਰਿਹਾ। ਤੇ ਨਾਮ ਜੇ ਰਹਿੰਦਾ ਤਾਂ ਕੇਵਲ ਤੇ ਕੇਵਲ ਰੱਬ ਦਾ ਨਾਮ ਜਪਣ ਵਾਲਿਆਂ ਦਾ ਰਹਿੰਦਾ। ਜਿਹੜਾ ਨਾਮ ਜਪਦਾ ਨਹੀਂ ਉਹਦਾ ਨਾਮ ਰਹਿੰਦਾ ਨਹੀਂ। ਇਸ ਸੰਸਾਰ ਦੇ ਉੱਤੇ ਜੋ ਵੀ ਪੈਦਾ ਹੋਇਆ ਉਹ ਸਾਰੇ ਚਲੇ ਗਏ ਸੰਸਾਰ ਤੋਂ, ਚਾਹੇ ਦਰਖਤ ਹਨ, ਚਾਹੇ ਕਾਇਨਾਤ, ਜਾਨਵਰ, ਪਸ਼ੂ, ਪੰਛੀ, ਪਰਿੰਦੇ, ਮਨੁੱਖ ਹਨ, ਰੁੱਖ ਹਨ, ਜੋ ਉਪਜੋ ਸੋ ਬਿਨਸ ਹੈ, ਪਰ ਉਹ ਆਜ ਕੇ ਕਾਲ ਸਾਰੇ ਚਲੇ ਗਏ। ਗੁਰੂ ਤੇਗ ਬਹਾਦਰ ਮਹਾਰਾਜ ਨੇ ਤਾਂ ਅਨੋਖੀ ਜਿਹੀ ਗੱਲ ਕੀਤੀ ਹੈ। ਉਹ ਕਹਿੰਦੇ ਜਿਨ੍ਹਾਂ ਨੂੰ ਲੋਕੀ ਭਗਵਾਨ ਕਹਿੰਦੇ ਨੇ, ਜਿਨ੍ਹਾਂ ਦੇ ਨਾਂ ਦੇ ਲੋਕੀ ਮੰਦਿਰ ਬਣਾਉਂਦੇ ਨੇ, ਨੌਵੇਂ ਪਾਤਸ਼ਾਹ ਕਹਿੰਦੇ ਉਹ ਵੀ ਚਲੇ ਗਏ। ਰਾਮ ਗਇਓ ਰਾਵਣ ਗਇਓ, ਕੋਈ ਵੀ ਨਹੀਂ ਰਿਹਾ ਇੱਥੇ। ਤੇ ਰਿਹਾ ਪਤਾ ਕੌਣ? ਬਾਪੂ ਜੀ ਕਹਿੰਦੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਨਾਮ ਨਹੀਂ ਮਰਦਾ ਤੇ ਨਾਮ ਜਪਣ ਵਾਲੇ ਨਹੀਂ ਮਰਦੇ।